ਕਿਉਂਕਿ ਸਾਨੂੰ ਇਹ ਜ਼ਰੂਰੀ ਆ ਵੀ ਸਾਡੇ ਪਰਿਵਾਰਾਂ ਨੂੰ ਇਹ ਮਾਨ ਸਨਮਾਨ ਚਾਹ ਦਾ ਕੱਪ ਨਹੀਂ ਜੇ ਇੱਕ ਪ੍ਰਸ਼ਾਸਨ ਪਿਆ ਸਕਦਾ, ਹੋਰ ਕੀ ਕਰੂਗਾ?
ਨਾ ਨਾ, ਕੋਈ ਚਾਹ ਪਾਣੀ, ਅਸੀਂ ਠਰ ਗਏ ਪਾਲੇ। ਅਸੀਂ ਬਜ਼ੁਰਗ ਹੈਗੇ, ਬਿਮਾਰ ਹੈਗੇ, ਅਸੀਂ ਫਿਰ ਵੀ ਆਏ ਆ ਵੀ ਚੱਲ।
ਇਹ ਗੱਲ ਤਾਂ ਪਹਿਲਾਂ ਹੀ ਉਹਨਾਂ ਨੂੰ ਦੇਖੋ, ਉਹਨਾਂ ਨੂੰ ਬਰਫੀਆਂ ਨਾਲ, ਕਾਜੂਆਂ ਨਾਲ, ਬਦਾਮਾਂ ਨਾਲ ਸਨਮਾਨ ਉਹਨਾਂ ਨੂੰ ਪਿਆਇਆ ਜਾਂਦਾ ਤੇ ਸਾਡੇ ਲਈ ਇੱਕ ਕੱਲੀ ਫੋਕੀ ਚਾਹ ਦਾ ਕੱਪ ਆ।
ਹਾਂਜੀ, ਜੋ ਦਫ਼ਤਰ ਜਾਈਦਾ ਨਾ, ਮੀਟਿੰਗ ਕਰਦੇ ਆ, ਸਾਡੇ ਨਾਲ ਇਹੀ ਗੱਲ ਕਰਦੇ ਆ ਵੀ ਤੁਹਾਡੇ ਬਜ਼ੁਰਗਾਂ ਦੇ ਸੁਤੰਤਰਤਾ ਸੈਨਾਨੀਆਂ ਦੇ ਤਹਿਤ ਹੀ ਸਾਨੂੰ ਕੁਰਸੀਆਂ ਮਿਲੀਆਂ ਨੇ ਤੇ ਸਾਨੂੰ ਇੱਥੇ ਆਇਆਂ ਨੂੰ ਕੋਈ ਚਾਹ ਪਾਣੀ ਵੀ ਨਹੀਂ ਪੁੱਛਦਾ।
ਮਤਲਬ ਸਾਡੀ ਤਾਂ ਇੱਥੇ ਕੋਈ ਬੁੱਕਤ ਨਹੀਂ ਹੈਗੀ, ਅਸੀਂ ਆ ਕੇ ਲੈ ਕੇ ਚਲੇ ਜਾਂਦੇ ਹਾਂ ਖੜਾ ਵਾ। ਬਾਕੀ ਉਹਨਾਂ ਨੂੰ ਡੱਬੇ ਵੀ ਸਪੈਸ਼ਲ ਅਲੱਗ ਨੇ, ਅਲੱਗ ਮਟੀਰੀਅਲ ਦੇ ਵਿੱਚ ਨੇ।
ਮੈਂ ਤਾਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਜੇ ਤੁਹਾਨੂੰ ਚਾਹ ਦਾ ਤੁਹਾਡੇ ਕੋਲ ਕਿੱਲਤ ਆਉਂਦੀ ਹੈ ਨਾ, ਅਸੀਂ ਡਰਮ ਭਰ ਕੇ ਇੱਥੇ ਚਾਹ ਦਾ ਲਿਆ ਦਿਆ ਕਰਾਂਗੇ। ਮੈਂ ਕਿਹਾ ਅਸੀਂ ਸਾਰਿਆਂ ਨੂੰ ਪਿਆ ਦਿਆ ਕਰਾਂਗੇ, ਸਾਡੇ ਕੋਲ ਇੰਨੀ ਹਿੰਮਤ ਵੀ ਹੈਗੀ ਆ। ਸਾਨੂੰ ਇਹ ਬਿਲਕੁਲ ਇਸ ਚੀਜ਼ ਤੋਂ ਨਕਾਰਾ ਕੀਤਾ ਜਾਂਦਾ ਵੀ ਇਹ ਤਾਂ ਕੋਈ ਆਮ ਆਮ ਬੰਦੇ ਨੇ, ਵੀ ਜਿਵੇਂ ਕੋਈ ਪਿੰਡਾਂ ਚੋਂ ਸੱਦ ਲਿਆ ਜਾਂ ਕਿਸੇ ਨੂੰ ਫੜ ਲਿਆਂਦਾ।
77ਵੇਂ ਗਣਤੰਤਰ ਦਿਵਸ ਮੌਕੇ ਜਗਰਾਉਂ ਦੇ ਵਿੱਚ ਪਹੁੰਚੇ ਆ। ਜਦੋਂ ਗਣਤੰਤਰ ਦਿਵਸ ਮਨਾਇਆ ਜਾਂਦਾ ਜਾਂ ਆਜ਼ਾਦੀ ਦਾ ਦਿਨ ਮਨਾਇਆ ਜਾਂਦਾ ਤਾਂ ਉੱਥੇ ਵੱਖ-ਵੱਖ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ ਉਹਨਾਂ ਲੋਕਾਂ ਨੂੰ ਵੀ ਯਾਦ ਕੀਤਾ ਜਾਂਦਾ ਜਿਨ੍ਹਾਂ ਦੇ ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ। ਅਜ਼ਾਦੀ ਘੁਲਾਟੀਏ, ਸਾਡੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਸਭ ਤੋਂ ਵੱਡਾ ਯੋਗਦਾਨ ਸਾਡੇ ਪੰਜਾਬ ਦੇ ਉਹਨਾਂ ਲੋਕਾਂ ਦਾ, ਪੰਜਾਬ ਦੇ ਉਹਨਾਂ ਸੂਰਬੀਰਾਂ ਦਾ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਕੁਰਬਾਨੀਆਂ ਕੀਤੀਆਂ, ਆਪਣੀਆਂ ਜਾਨਾਂ ਕੀਤੀਆਂ। ਮੇਰੇ ਪਿੱਛੇ ਆ ਜਿਹੜੇ ਪਰਿਵਾਰ ਖੜੇ ਦੇਖ ਸਕਦੇ ਹੋ ਤੁਸੀਂ, ਜਿੰਨੇ ਬਜ਼ੁਰਗ ਖੜੇ ਨੇ, ਮਾਵਾਂ ਖੜੀਆਂ ਨੇ, ਬੱਚੇ ਖੜੇ ਨੇ, ਇਹ ਉਹਨਾਂ ਪਰਿਵਾਰਾਂ ਦੇ ਵਿੱਚੋਂ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਕੁਰਬਾਨੀਆਂ ਕੀਤੀਆਂ ਨੇ। 77 78 ਸਾਲ ਬੀਤ ਚੁੱਕੇ ਨੇ, ਪਰ ਇਹ ਅਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨੂੰ 15 ਅਗਸਤ ਜਾਂ 26 ਜਨਵਰੀ ਨੂੰ ਕੀ ਮਿਲਦਾ? ਇੱਕ ਲੱਡੂਆਂ ਦਾ ਡੱਬਾ, ਇੱਕ ਸਰਟੀਫਿਕੇਟ, ਇੱਕ ਲੋਈ, ਇਹ ਦੇ ਕੇ ਸਨਮਾਨਿਤ ਕਰਕੇ ਤੋਰ ਦਿੱਤਾ ਜਾਂਦਾ। ਪਰ ਇਹਨਾਂ ਦੀਆਂ ਵੀ ਕੁਝ ਸ਼ਿਕਾਇਤਾਂ ਨੇ, ਦੁੱਖੜੇ ਨੇ, ਇਹਨਾਂ ਦੇ ਅੰਦਰ ਵੀ ਪ੍ਰਸ਼ਾਸਨ ਨੂੰ ਲੈ ਕੇ, ਸਰਕਾਰਾਂ ਨੂੰ ਲੈ ਕੇ ਕੁਝ ਨਿਰਾਸ਼ਾ ਹੈ। ਕਿਹੜੀ ਗੱਲ ਤੋਂ ਹੈ? ਅੱਜ ਵੀ ਹਾਲਾਂਕਿ ਪ੍ਰੋਗਰਾਮ ਚੱਲ ਰਿਹਾ, ਮੇਰੇ ਸਾਥੀ ਕੈਮਰਾਮੈਨ ਨੂੰ ਕਹਾਂਗਾ ਥੋੜਾ ਕੈਮਰਾ ਉੱਚਾ ਕਰਕੇ ਦਿਖਾਉਣ। ਮੰਚ ਤੇ ਪ੍ਰੋਗਰਾਮ ਚੱਲ ਰਿਹਾ, ਪਰ ਸੁਤੰਤਰਤਾ ਸੈਲਾਨੀਆਂ ਵਾਲੀਆਂ ਕੁਰਸੀਆਂ ਖਾਲੀ ਪਈਆਂ ਨੇ। ਕਿਉਂ ਪਈਆਂ ਨੇ? ਕਿਉਂਕਿ ਸਾਰੇ ਸੁਤੰਤਰਤਾ ਸੈਲਾਨੀ ਪਰਿਵਾਰਾਂ ਦੇ ਜਿਹੜੇ ਅੱਗੇ ਵਾਰਸ ਨੇ, ਉਹ ਅੰਕਲ ਹੋਰੀ ਪਰਿਵਾਰ ਸਾਰੇ ਹੈਗੇ ਨੇ, ਉੱਠ ਕੇ ਬਾਹਰ ਆ ਗਏ ਨੇ। ਕਿਉਂ ਆ ਗਏ ਨੇ, ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰੋਗਰਾਮ ਚੱਲ ਰਿਹਾ, ਮਾਨ ਸਨਮਾਨ ਹੋ ਰਹੇ ਆ, ਪਰ ਤੁਸੀਂ ਕੁਰਸੀਆਂ ਤੋਂ ਉੱਠ ਕੇ ਬਾਹਰ ਆ ਗਏ ਹੋ।
ਇਹਦਾ ਦੇਖੋ ਜੀ, ਇੱਕੋ ਹੀ ਗੱਲ ਆ ਵੀ ਸਾਨੂੰ ਸਰਕਾਰ ਵੱਲੋਂ ਇੱਕ ਲੋਈ ਦਾ ਡੱਬਾ ਤੇ ਇੱਕ ਸਾਨੂੰ ਸਨਮਾਨ ਤਾਂ ਕਰਤਾ ਸਰੋਪਾ ਪਾ ਕੇ, ਪਰ ਜਦੋਂ ਜਿਹੜੇ ਕਿ ਚਾਹ ਦੀ ਇੱਕ ਪਹਿਲਾਂ ਪਾਣੀ ਹੁੰਦਾ, ਫਿਰ ਉਸ ਤੋਂ ਬਾਅਦ ਚਾਹ ਹੁੰਦੀ ਆ। ਅੱਗੇ ਪ੍ਰਸ਼ਾਸਨ ਹਰ ਵਾਰੀ ਕਰਦਾ ਰਿਹਾ, ਪਰ ਐਤਕੀ ਦੋ ਤਿੰਨ ਵਾਰੀ ਹੋ ਗਿਆ ਇਹ ਵੀ ਉਹਨਾਂ ਨੇ ਮਤਲਬ ਕਿ ਸਾਨੂੰ ਚਾਹ ਪਿਆਉਣੀ ਚੰਗਾ ਨਹੀਂ ਸਮਝਿਆ। ਮੈਂ ਤਾਂ ਇਹੀ ਸਮਝੂਗਾ ਬਈ ਜੇ ਜਿੰਨਾ ਅਜ਼ਾਦੀ ਘੁਲਾਟੀਆਂ ਦਾ ਤੁਸੀਂ ਅੱਜ ਨਾਮ ਲੈਂਦੇ ਹੋ, ਇਹ ਸਿਰਫ ਝੂਠ ਦਾ ਪਲੰਦਾ ਹੈ ਵੀ ਸਾਨੂੰ ਮਾਨ ਸਨਮਾਨ ਉਹ ਨਹੀਂ ਦਿੱਤਾ ਜਾਂਦਾ ਜਿਹੜਾ ਕਿ ਦੂਜੇ ਚਹੇਤਿਆਂ ਨੂੰ ਦਿੱਤਾ ਜਾਂਦਾ। ਕਿਉਂਕਿ ਵੀਆਈਪੀ, ਜੇ ਆਪਾਂ ਅਸੀਂ ਵੀਆਈਪੀ ਕਲਚਰ 'ਚ ਦੇਖ ਲਈਏ ਤਾਂ ਸਾਡਾ ਫਰੀਡਮ ਫਾਈਟਰ ਐਸੋਸੀਏਸ਼ਨ ਜਿਹੜੀ ਪੰਜਾਬ ਦੀ ਜਿਹੜੇ ਅਜ਼ਾਦੀ ਘੁਲਾਟੀਆਂ ਦੇ ਪਰਿਵਾਰ ਆ, ਸਾਡਾ ਪਹਿਲਾ ਨੰਬਰ ਆਉਂਦਾ ਹੈ। ਕਿਉਂਕਿ ਸਾਨੂੰ ਇਹ ਜ਼ਰੂਰੀ ਆ ਵੀ ਸਾਡੇ ਪਰਿਵਾਰਾਂ ਨੂੰ ਇਹ ਮਾਨ ਸਨਮਾਨ ਚਾਹ ਦਾ ਕੱਪ ਨਹੀਂ ਜੇ ਇੱਕ ਪ੍ਰਸ਼ਾਸਨ ਪਿਆ ਸਕਦਾ, ਹੋਰ ਕੀ ਕਰੂਗਾ?
ਜਿੱਥੇ ਤੁਸੀਂ ਗੱਲ ਵੀਵੀਆਈਪੀ ਟ੍ਰੀਟਮੈਂਟ ਦੀ ਗੱਲ ਕੀਤੀ ਆ, ਅਸੀਂ ਮੰਚ ਤੋਂ ਵੇਖਦੇ ਆ ਸਾਰਿਆਂ ਦਾ ਸਤਿਕਾਰ ਮਾਣ ਸਨਮਾਨ ਹੋ ਰਿਹਾਗਾ, ਸਾਰੇ ਵੀਆਈਪੀ ਕੁਰਸੀਆਂ ਤੇ ਬੈਠੇ ਨੇ। ਹਾਲਾਂਕਿ ਸਰਕਾਰ ਨੇ ਕਿਹਾ ਸੀ ਕਿ ਸਾਡੇ ਸਰਕਾਰ ਦੇ ਵਿੱਚ ਵੀਆਈਪੀ ਕਲਚਰ ਖਤਮ ਹੋ ਜਾਊਗਾ, ਪਰ ਤੁਸੀਂ ਕਹਿ ਰਹੇ ਹੋ ਕਿ ਬਾਕੀਆਂ ਨੂੰ ਜਿਹੜਾ ਕੀਤਾ ਜਾ ਰਿਹਾ, ਤੁਹਾਨੂੰ ਪੁੱਛਿਆ ਨਹੀਂ ਜਾ ਰਿਹਾ।
ਹਾਂ, ਇਹ ਗੱਲ ਤਾਂ ਪਹਿਲਾਂ ਹੀ ਉਹਨਾਂ ਨੂੰ ਦੇਖੋ, ਉਹਨਾਂ ਨੂੰ ਬਰਫੀਆਂ ਨਾਲ, ਕਾਜੂਆਂ ਨਾਲ, ਬਦਾਮਾਂ ਨਾਲ ਸਨਮਾਨ ਉਹਨਾਂ ਨੂੰ ਪਿਆਇਆ ਜਾਂਦਾ ਤੇ ਸਾਡੇ ਲਈ ਇੱਕ ਕੱਲੀ ਫੋਕੀ ਚਾਹ ਦਾ ਕੱਪ ਆ, ਨਾਲ ਉਹਦੇ ਨਾਲ ਬਿਸਕੁਟ ਹੁੰਦੇ ਆ। ਹਾਲਾਂਕਿ ਉਹ ਉਹਨਾਂ ਨੂੰ ਤਾਂ ਸਾਨੂੰ ਇਹ ਬਿਲਕੁਲ ਇਸ ਚੀਜ਼ ਤੋਂ ਨਕਾਰਾ ਕੀਤਾ ਜਾਂਦਾ ਵੀ ਇਹ ਤਾਂ ਕੋਈ ਆਮ ਆਮ ਬੰਦੇ ਨੇ, ਵੀ ਜਿਵੇਂ ਕੋਈ ਪਿੰਡਾਂ ਚੋਂ ਸੱਦ ਲਿਆ ਜਾਂ ਕਿਸੇ ਨੂੰ ਫੜ ਲਿਆਂਦਾ। ਉਹ ਮੈਂ ਤਾਂ ਇਹ ਸਮਝਦਾ ਵੀ ਸਾਨੂੰ ਤਾਂ ਫਿਰ ਉਸ ਚੀਜ਼ ਨਾਲ ਸਮਝਦੇ ਆ, ਪਰ ਇਹ ਜ਼ਰੂਰੀ ਹੁੰਦਾ ਵੀ ਆਪਾਂ ਜਿਹੜੇ ਫਰੀਡਮ ਫਾਈਟਰ ਪਰਿਵਾਰ ਆਏ ਆ, ਉਹਨਾਂ ਨੂੰ ਜੇ ਮਾਨ ਸਨਮਾਨ ਦੇਣਾ ਤਾਂ ਉਹਨਾਂ ਨੂੰ ਚੱਜ ਨਾਲ ਦਿੱਤਾ ਜਾਵੇ, ਉਹਨੂੰ ਬੜੀ ਗੌਰ ਨਾਲ ਦਿੱਤਾ ਜਾਵੇ, ਉਹਨਾਂ ਨੂੰ ਮਾਨ ਸਨਮਾਨ ਤਾਂ ਹੀ ਬਣਦਾ। ਇੱਕ ਲੋਈ ਤੇ ਡੱਬਾ, ਇਹਦੇ ਨਾਲ ਮਾਨ ਸਨਮਾਨ ਨਹੀਂ ਬਣਦਾ, ਉਹਨਾਂ ਨੂੰ ਆਉਣਾ ਚਾਹ ਵੀ ਪਿਆਉਣੀ ਪੈਂਦੀ ਹੈ, ਕਿਉਂਕਿ ਜਿਹੜੇ ਪ੍ਰਬੰਧਕ ਨੇ ਉਹਨਾਂ ਦਾ ਹੀ ਸਭ ਤੋਂ ਵੱਡਾ ਜ਼ਿਆਦਾ ਹੁੰਦਾ ਯੋਗਦਾਨ ਇਹ 'ਚ, ਕਿਉਂਕਿ ਅਫਸਰ ਸਾਹਿਬਾਨ ਤਾਂ ਜਿਹੜੇ ਹੁੰਦੇ ਆ, ਉਹਨਾਂ ਦਾ ਆਰਡਰ ਲਾ ਦੇਣੇ ਹੁੰਦੇ ਆ ਤੇ ਬਾਕੀ ਦੇ ਜਿਹੜੇ ਪ੍ਰਬੰਧ ਹੁੰਦੇ ਆ ਉਹਨਾਂ ਨੇ ਕਰਨਾ ਹੁੰਦਾ। ਮੈਂ ਤਾਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਜੇ ਤੁਹਾਨੂੰ ਚਾਹ ਦਾ ਤੁਹਾਡੇ ਕੋਲ ਕਿੱਲਤ ਆਉਂਦੀ ਹੈ ਨਾ, ਅਸੀਂ ਡਰਮ ਭਰ ਕੇ ਇੱਥੇ ਚਾਹ ਦਾ ਲਿਆ ਦਿਆ ਕਰਾਂਗੇ। ਮੈਂ ਕਿਹਾ ਅਸੀਂ ਸਾਰਿਆਂ ਨੂੰ ਪਿਆ ਦਿਆ ਕਰਾਂਗੇ, ਸਾਡੇ ਕੋਲ ਇੰਨੀ ਹਿੰਮਤ ਵੀ ਹੈਗੀ ਆ, ਅਸੀਂ ਇੰਨੇ ਗਿਰੇ ਹੋਏ ਲੋਕ ਨਹੀਂ ਹੈਗੇ, ਅਸੀਂ ਆਪਦੇ ਆਪ ਨੂੰ ਸਟੈਂਡ ਰੱਖਦੇ ਆ। ਸਾਡੇ ਕੋਲ ਚਾਹ ਦੀ ਕਮੀ ਪਿੱਛੇ ਦੀ ਗੱਲ ਤਾਂ ਹੁੰਦੀ ਵੀ ਜੋ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤਾ ਜਾਂਦਾ ਉਹ ਤਾਂ ਸਹੀ ਤਰੀਕੇ ਨਾਲ ਕੀਤਾ ਜਾਵੇ ਨਾ। ਇਸ ਕਰਕੇ ਸਾਡੀ ਮੰਗ ਇਹ ਵੀ ਆ ਵੀ ਸਭ ਤੋਂ ਪਹਿਲਾਂ ਫਰੀਡਮ ਫਾਈਟਰਾਂ ਨੂੰ ਹੀ ਚਾਹ ਦਾ ਟਰੀਟ ਕੀਤਾ ਜਾਵੇ, ਤਾਂ ਕਿ ਇਹਨਾਂ ਦਾ ਮਾਣ ਸਨਮਾਨ ਸਾਰਿਆਂ ਬਜ਼ੁਰਗਾਂ ਦਾ, ਮਾਈਆਂ ਦਾ, ਭੈਣਾਂ ਦਾ, ਭਰਾਵਾਂ ਦਾ, ਸਾਰਿਆਂ ਦਾ, ਫਰੀਡਮ ਫਾਈਟਰ ਪਰਿਵਾਰਾਂ ਦਾ ਤਾਂ ਹੀ ਸਨਮਾਨ ਹੁੰਦਾ, ਤਾਂ ਹੀ ਇਹ ਆਜ਼ਾਦੀ ਦਾ ਆਨੰਦ ਅਸੀਂ ਆਜ਼ਾਦੀ ਦਾ ਆਨੰਦ ਮਾਣ ਸਕਦੇ ਹਾਂ। ਹਾਂਜੀ।
ਕੀ ਕਹਿਣਾ ਚਾਹੋਗੇ ਜੀ ਜੋ ਗੱਲ ਇਹਨਾਂ ਨੇ ਕਹੀ ਕਿ ਸਾਨੂੰ ਚਾਹ ਪਾਣੀ ਵੀ ਨਹੀਂ ਚੰਗੀ ਤਰ੍ਹਾਂ ਪੁੱਛਿਆ?
ਨਹੀਂ, ਨਹੀਂ ਪੁੱਛਿਆ ਜੀ ਸਾਨੂੰ, ਬਸ ਬੈਠੇ ਰਹੇ ਚੁੱਪ ਕਰਕੇ, ਅਸੀਂ ਵਾਪਸ ਆ ਗਏ।
ਹਾਂ,
ਉੱਠ ਕੇ ਆਏ।
ਸਹੀ ਕਹਿ ਰਹੇ ਜੀ?
ਹਾਂਜੀ, ਜੋ ਦਫ਼ਤਰ ਜਾਈਦਾ ਨਾ, ਮੀਟਿੰਗ ਕਰਦੇ ਆ, ਸਾਡੇ ਨਾਲ ਇਹੀ ਗੱਲ ਕਰਦੇ ਆ ਵੀ ਤੁਹਾਡੇ ਬਜ਼ੁਰਗਾਂ ਦੇ ਸੁਤੰਤਰਤਾ ਸੈਨਾਨੀਆਂ ਦੀ ਤਹਿਤ ਹੀ ਸਾਨੂੰ ਕੁਰਸੀਆਂ ਮਿਲੀਆਂ ਨੇ ਤੇ ਸਾਨੂੰ ਇੱਥੇ ਆਇਆਂ ਨੂੰ ਕੋਈ ਚਾਹ ਪਾਣੀ ਵੀ ਨਹੀਂ ਪੁੱਛਦਾ। ਮਗਰ ਜਾ ਕੇ ਦੇਖ ਲਓ, ਦੋ ਵਾਰੀ ਉਹਨਾਂ ਕੋਲ ਕਹਿ ਕੇ ਆਇਆ ਵੀ ਸਾਡੇ ਬਜ਼ੁਰਗ ਬੈਠੇ ਠੰਡ ਚ ਆਏ ਆ, ਕੋਈ ਨਹੀਂ, ਉਹ ਆਪ ਪੀ ਜਾਂਦੇ ਸੀ ਖੜੇ। ਸਾਨੂੰ ਇੱਧਰ ਕੋਈ ਆਨੇ ਫੇਰ ਹੀ ਉੱਠ ਕੇ ਆਏ ਆ ਜੀ।
ਕਿਉਂ, ਕੀ ਲੱਗਦਾ ਤੁਹਾਨੂੰ ਵੀ ਕਿਉਂ ਐਵੇਂ ਇੱਕ ਤੁਹਾਨੂੰ ਬੁਲਾਉਂਦੇ ਆ, ਤੁਹਾਨੂੰ ਪਹਿਲਾਂ ਕਾਰਡ ਭੇਜਦੇ ਆ, ਤੁਸੀਂ ਉਹਨਾਂ ਸਤਿਕਾਰਯੋਗ ਪਰਿਵਾਰਾਂ ਦੇ ਵਿੱਚੋਂ ਆ, ਤੁਹਾਡੇ ਬਜ਼ੁਰਗਾਂ ਨੇ ਦੇਸ਼ ਲਈ ਜਾਨਾਂ ਦਿੱਤੀਆਂ ਨੇ, ਦੇਸ਼ ਆਜ਼ਾਦ ਕਰਵਾਇਆ, ਤੁਹਾਡਾ ਤਾਂ ਦੇਣਾ ਦੇਸ਼ ਦੇ ਨਹੀਂ ਸਕਦਾ ਹੈ, ਤੁਸੀਂ ਉਸ ਪਰਿਵਾਰ ਦੇ ਵਿੱਚੋਂ ਹੋ, ਤੁਹਾਨੂੰ ਬੁਲਾਉਂਦੇ ਆ, ਬੁਲਾਉਣ ਤੋਂ ਬਾਅਦ ਇੱਥੇ ਤੁਹਾਨੂੰ ਸੱਦਾ ਆਉਂਦਾ, ਫਿਰ ਤੁਸੀਂ ਆਉਂਦੇ ਹੋ।
ਅੱਜ ਪਹਿਲਾਂ ਸਾਨੂੰ ਕਹਿ ਰਹੇ ਹੁੰਦੇ ਸਾਰੀ ਗੱਲਬਾਤ ਆਓ, ਇੱਥੇ ਆਏ ਨੂੰ ਨਹੀਂ ਸਾਨੂੰ ਪੁੱਛਦਾ ਇਹ।
ਬਹੁਤ ਚਿਰ, 2-3 ਸਾਲ ਹੋ ਗਏ ਦੇਖਦਿਆਂ ਨੂੰ ਜੀ।
2-3 ਸਾਲ ਹੋ ਗਏ।
ਹਾਂ, 2-3 ਸਾਲ ਹੋ ਗਏ ਸਾਨੂੰ।
ਹਰ ਸਾਲ ਇਸ ਤਰ੍ਹਾਂ ਹੁੰਦਾ?
ਹੁੰਦਾ ਹੀ ਹੈ। ਪਿਛਲੀ ਵਾਰੀ ਗਰਮੀਆਂ ਸੀਗੀਆਂ 15 ਅਗਸਤ ਨੂੰ, ਉਹਦੇ ਪਾਣੀ ਵੀ ਅਸੀਂ ਇਹਨਾਂ ਨੂੰ ਕਹਿ ਕੇ ਮੰਗਵਾਇਆ, ਆਪ ਜਾ ਜਾ ਕੇ ਲੈ ਕੇ ਆਈਦਾ ਬਾਈ।
ਅੱਛਾ।
ਇਹਨਾਂ ਦੇ ਕਿੰਨੇ ਮੀਟਰ ਛੱਡੇ ਹੁੰਦੇ, ਕੋਈ ਨਹੀਂ। ਦੋ ਵਾਰੀ ਹੁਣ ਮੈਂ ਜਾ ਕੇ ਆਇਆ ਜੀ।
ਅੱਛਾ, ਤੁਸੀਂ ਜਦੋਂ ਪਿਛਲੀ ਵਾਰ ਇਹ ਹੋਇਆ ਜਾਂ ਇਸ ਵਾਰ ਵੀ ਹੋਇਆ, ਕਿਸੇ ਅਫਸਰ ਨੂੰ ਨੋਟ ਕਰਵਾਇਆ?
ਜਦੋਂ ਕਰਿਆ ਜੀ, ਉਸ ਤੋਂ ਬਾਅਦ ਐਸਡੀਐਮ ਸਾਹਿਬ ਨਵੇਂ ਆ ਜਾਂਦੇ ਆ ਜੀ।
ਹਾਂ।
ਐਤਕੀ ਵੀ ਜਾ ਕੇ ਆਏ ਆ, ਥੋੜੇ ਦਿਨ ਹੀ ਹੋਏ ਅਫਸਰ ਆਇਆਂ ਨੂੰ।
ਹਾਂ।
ਪਹਿਲਾਂ ਸੀਗੇ ਅਮਰ ਸਰੀਨ ਜੀ, ਉਹ ਸਾਡੇ ਬਹੁਤ ਸਨਮਾਨ ਕਰਦੇ ਹੁੰਦੇ ਸੀ, ਬਹੁਤ ਮਾਣ ਕਰਦੇ ਹੁੰਦੇ ਸੀ ਸਾਰਾ ਕੁਝ। ਹੁਣ ਪ੍ਰਧਾਨ ਜੀ ਫਿਰ ਅੱਗੇ ਬੋਲੇ, ਇਹਨਾਂ ਨੂੰ ਆ ਕੇ ਦੱਸਿਆ ਸਾਰੀ ਗੱਲਬਾਤ ਹੈ, ਫਿਰ ਉੱਠ ਕੇ ਆਏ ਜੀ ਅਸੀਂ। ਹਾਂਜੀ।
ਜੋ ਕਹਿ ਰਹੇ ਹੈ ਜੀ ਇਹ ਵੀ ਹਰ ਵਾਰ ਸਾਡੇ ਨਾਲ ਇਸ ਤਰ੍ਹਾਂ ਹੀ ਹੁੰਦਾ ਹੈਗਾ।
ਇਹ ਜਿਹੜੇ ਜੀ ਡੁਪਲੀਕੇਟ ਫਰੀਡਮ ਫਾਈਟਰ ਆ, ਉਹਨਾਂ ਨੂੰ ਕੀਤਾ ਜਾਂਦਾ, ਜਿਹੜੇ ਅਸਲੀ ਆ ਉਹਨਾਂ ਨੂੰ ਤਾਂ ਕਰਦੇ ਹੀ ਨਹੀਂ ਇਹ।
ਡੁਪਲੀਕੇਟ ਕਿਹੜੇ?
ਉਹ ਤਾਂ ਜੀ ਸਭ ਤੋਂ ਪਹਿਲਾਂ ਉਹਨਾਂ ਨੂੰ ਕੀਤਾ ਜਾਂਦਾ, ਤੁਸੀਂ ਦੇਖ ਲਿਓ ਜਾ ਕੇ ਹੁਣ। ਹਾਂਜੀ ਹਾਂਜੀ।
ਮਤਲਬ ਡੁਪਲੀਕੇਟ ਕਿਹੜੇ ਪੱਖ ਤੋਂ?
ਜਿਨ੍ਹਾਂ ਦੇ ਕੋਲ ਕੋਈ ਸਬੂਤ ਹੀ ਹੈ ਨਹੀਂਗਾ, ਉਹਨਾਂ ਨੂੰ ਮੂਹਰੇ ਲਾ ਦਿੰਦੇ ਆ ਜੀ। ਦਇਆ ਚੰਦ ਜੈਨ ਦਾ ਮੁੰਡਾ।
ਅੱਛਾ।
ਹੋਰ ਆ ਬਹੁਤ।
ਤੁਸੀਂ ਇਸ ਗੱਲ ਦਾ ਵਿਰੋਧ ਕੀਤਾ ਪਹਿਲਾਂ ਕਦੇ?
ਨਹੀਂ, ਨਹੀਂ ਕੀਤਾ ਨਹੀਂ।
ਹਾਂ।
ਹੈ ਕਿ ਠਾਏ ਆਈ ਦੋ ਦਿਨ।
ਵਿੱਚ ਉਠਾਏ।
ਹੈ ਜੀ।
ਅੱਜ ਸਾਨੂੰ ਮਹਿਸੂਸ ਹੋਇਆ ਵੀ ਇਸ ਕਰਕੇ ਅਸੀਂ ਤਾਂ ਹੀ ਉੱਠ ਕੇ ਆਏ ਹਾਂ। ਜਿਵੇਂ ਸਾਰਿਆਂ ਦਾ ਸਤਿਕਾਰ ਹੋਣਾ ਚਾਹੀਦਾ, ਸਾਡਾ ਵੀ ਹੋਣਾ ਚਾਹੀਦਾ। ਫਿਰ ਦੇਸ਼ ਆਜ਼ਾਦ ਕਰਾਉਣ ਸਾਡੇ ਬਜ਼ੁਰਗਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਉਹ ਸਾਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਵੀ ਤੁਸੀਂ ਹਾਕਾਂ ਵੀ ਮਾਰਦੇ, ਦੋ ਵਾਰ ਜਾ ਕੇ ਆਏ ਪ੍ਰਬੰਧਕ ਆਪਣੇ, ਪਰ ਉਹਨਾਂ ਨੇ ਨਹੀਂ ਕੋਲੀ ਗੱਲ, ਫਿਰ ਅਸੀਂ ਉੱਠ ਕੇ ਆਏ ਹਾਂ।
ਇੱਧਰ ਮਾਤਾ ਜੀ ਹੋਣੇ ਆ। ਮਾਤਾ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਚੌਂਕੀ ਮਹਿਲ ਪਿੰਡ ਆ, ਚਰਨਜੀਤ ਕੌਰ ਮੇਰਾ ਨਾਮ ਆ।
ਤੁਹਾਡੇ ਪਰਿਵਾਰ ਚੋਂ ਕੌਣ ਹੋਏ ਨੇ?
ਮੇਰੇ ਬਾਪੂ ਜੀ ਸੀਗੇ।
ਜੀ, ਬਾਪੂ ਜੀ ਸੀਗੇ। ਅੱਜ ਤੁਸੀਂ ਇੱਥੇ ਆਏ ਹੋ, ਸਨਮਾਨ ਨਾਲ ਤੁਸੀਂ ਆਏ ਹੋ, ਇੱਥੇ ਸੱਦਿਆ ਤੁਹਾਨੂੰ?
ਹਾਂਜੀ, ਇਹ ਬਸ ਇੱਕ ਇੱਕ ਡੱਬਾ ਤੇ ਲੋਈ ਦੇ ਕੇ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਕੋਈ ਕੁਛ ਨਹੀਂ ਸਾਨੂੰ ਪੁੱਛਦਾ ਗਾ। ਨਾ ਸਾਡੀ ਕੋਈ ਮੰਗ ਤੇ ਨਾ ਸਾਡੇ ਕੋਈ ਪੁਲਿਸ ਵਾਲੇ ਵੀ ਸਾਡੀ ਕੋਈ ਜੇ ਸਾਨੂੰ ਮੁਸੀਬਤ ਪੈਂਦੀ ਹੈ, ਕੋਈ ਸਾਡੀ ਸੁਣਦਾ ਨਹੀਂਗਾ, ਹਨਾ। ਰਿਸ਼ਵਤ ਮੰਗਦੇ 20-20 ਹਜ਼ਾਰ ਰੁਪਈਆ।
ਕਾਹਦੀ ਰਿਸ਼ਵਤ ਮੰਗਦੇ ਆ?
ਹਾਂ, ਮੁੰਡੇ ਤੇ ਕੇਸ ਦੋਹਤੇ ਤੇ ਕੀਤਾ ਮੇਰੇ ਤੇ, ਉਹ ਘਰ ਵਾਲੀ ਨੇ ਤੇ ਉਹਦੀ ਕੁਲਵੰਤ ਸਿੱਧੂ ਨੇ ਫਰਮਾਇਸ਼ ਪਾ ਕੇ ਕੇਸ ਲਵਾਤਾ। ਉਹਦੇ ਥਾਣੇਦਾਰ ਨੇ, ਐਸਐਚਓ ਨੇ ਵਾਰੰਟ ਪੇਸ਼ ਕਰਨ ਦਾ 20,000 ਰੁਪਈਆ ਲਿਆ। 12 ਤੇ 2 ਮਹੀਨੇ ਹੋ ਗਏ, ਜ਼ਮਾਨਤ ਨਹੀਂ ਹੋਣ ਦਿੱਤੀ ਮੁੰਡੇ ਦੀ। ਆਹ ਕੁਛ ਹੁੰਦਾ ਸਾਡੇ ਨਾਲ, ਸਾਡਾ ਜੋ ਸਾਡੀ ਨਹੀਂ ਸੁਣੀ ਜਾਂਦੀ ਗਾਂਹ ਗਰੀਬ ਪਰਿਵਾਰ ਦੂਜਿਆਂ ਦੀ ਕੀ ਸੁਣਨੀ ਆ?
ਤੁਹਾਡੀਆਂ ਤਾਂ ਇੰਨੀਆਂ ਮਹਾਨ ਕੁਰਬਾਨੀਆਂ ਨੇ ਤੁਹਾਡੇ ਬਜ਼ੁਰਗ
ਸੁਣਦਾ ਹੀ ਕੋਈ ਨਹੀਂ, ਸਾਡੀ ਸੁਣਦਾ ਹੀ ਕੋਈ ਨਹੀਂ ਗਾ।
ਜੀ।
ਸਾਡੀ ਕੋਈ ਨਹੀਂ ਸੁਣਦਾ ਗਾ। ਸਾਡੀ ਤਾਂ ਸਾਡੇ ਮਾਂ ਪਿਓ ਸੀ ਜਿਹੜੇ, ਉਹਨਾਂ ਨੇ ਕੁਰਬਾਨੀਆਂ ਕਰਕੇ ਇੱਥੋਂ ਤੱਕ ਦੇਸ਼ ਆਜ਼ਾਦ ਕਰਵਾਇਆ, ਪਰ ਸਾਡੀ ਕੋਈ ਸੁਣਵਾਈ ਕੋਈ ਨਹੀਂ ਗੀ ਸਾਡੀ। ਨਾ ਕੋਈ ਪੁਲਿਸ ਵਾਲੇ ਸੁਣਨ, ਨਾ ਕੋਈ ਅਫਸਰ ਸੁਣੇ, ਨਾ ਕੋਈ ਕੁਛ ਨਹੀਂ ਸੁਣਦਾ ਗਾ। ਬਾਹਰ ਬਿਠਾ ਕੇ ਮੋੜ ਦਿੰਦੇ ਜੇ ਆਉਂ ਜਾਂਦੇ ਆ ਤਾਂ।
ਜੀ। ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬ੍ਰਿਜਬਾਲਾ।
ਕਿਹੜਾ ਪਿੰਡ ਹੈ ਜੀ?
ਸਿੱਧਵਾਂ ਬੇਟ।
ਜੀ, ਜਿਸ ਤਰ੍ਹਾਂ ਮਾਤਾ ਜੀ ਕਹਿ ਰਹੇ ਨੇ, ਬਾਕੀ ਬਜ਼ੁਰਗ ਕਹਿ ਰਹੇ ਨੇ ਕਿ ਤੁਹਾਨੂੰ ਇੱਥੇ ਬੁਲਾਇਆ, ਕੋਈ ਚਾਹ ਪਾਣੀ ਨਹੀਂ ਪੁੱਛਿਆ।
ਤਾਂ ਕੋਈ ਚਾਹ ਪਾਣੀ ਨਹੀਂ। ਅਸੀਂ ਸਵੇਰ ਦੇ 8:30 ਵਜੇ ਦੇ ਆਏ ਆ, ਇੰਨੀ ਠੰਡ, ਠੰਡ ਵਿੱਚ ਵੀ ਸਾਨੂੰ ਚਾਹ ਦਾ ਕੱਪ ਨਹੀਂ। ਬਾਕੀ ਨਾ ਸਾਡੇ ਬੱਚਿਆਂ ਨੂੰ ਕੋਈ ਸਹੂਲਤ ਆ। ਮੇਰੇ ਪਿਤਾ ਜੀ ਫਰੀਡਮ ਫਾਈਟਰ ਸੀਗੇ ਹਾਂਜੀ।
ਜੀ। ਮਤਲਬ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਨੂੰ ਕੋਈ ਸਹੂਲਤ ਨਹੀਂ?
ਕੋਈ ਸਹੂਲਤ ਅੱਜ ਤੱਕ ਨਹੀਂ ਦਿੱਤੀ ਗਵਰਨਮੈਂਟ ਨੇ। ਹਾਂ, ਕਿ ਹੁਣ ਕਹਿ ਛੱਡਦੇ, ਕੋਈ ਦਿੰਦਾ ਹੈ ਨਹੀਂਗਾ, ਨਾ ਸਾਨੂੰ ਦਿੱਤੀ ਕੋਈ।
ਇੱਕ ਤਰ੍ਹਾਂ ਦਾ ਤੁਹਾਡਾ ਵੀ ਅਪਮਾਨ ਆ, ਤੁਹਾਨੂੰ ਇੱਥੇ ਬੁਲਾ ਕੇ ਕੋਈ ਚਾਹ ਪਾਣੀ ਨਹੀਂ ਪੁੱਛਿਆ।
ਨਾ ਨਾ, ਕੋਈ ਚਾਹ ਪਾਣੀ, ਅਸੀਂ ਠਰ ਗਏ ਪਾਲੇ। ਅਸੀਂ ਬਜ਼ੁਰਗ ਹੈਗੇ, ਬਿਮਾਰ ਹੈਗੇ ਆ। ਅਸੀਂ ਫਿਰ ਵੀ ਆਏ ਆ ਵੀ ਚੱਲ ਸਾਡੇ ਪਿਓ ਨੇ ਕੁਰਬਾਨੀ।
ਵਿਚਾਰਾ ਨਹੀਂ ਭਲਾ ਮਾਨਸਾ ਵਿਚਾਰੇ ਨੂੰ ਕੁਝ ਕਹਿੰਦਾ ਨਹੀਂਗਾ ਹਨਾ, ਸਾਨੂੰ ਬੁਲਾ ਕੇ ਬੁਲਾਉਂਦਾ ਇਹ ਤੇ ਬੜੇ ਉਹ ਕਰਦਾ ਤੇ ਮਿਲਾਉਂਦਾ, ਪਰ ਇੱਥੇ ਸਾਡੀ ਕੁਝ ਸੁਣਾਈ ਨਹੀਂ ਹੁੰਦੀ। ਹਾਂਜੀ, ਕੁਛ ਨਹੀਂ।
ਬੇਬੇ, ਤੁਹਾਡਾ ਕੀ ਨਾਮ ਹੈ ਜੀ?
ਲక్ష్ਮੀ ਦੇਵੀ।
ਕਿਹੜਾ ਪਿੰਡ ਹੈ?
Daughter of Shri Om Prakash, freedom fighter.
ਜੀ, ਤੁਹਾਡੇ ਪਿਤਾ ਜੀ ਸੀਗੇ?
ਜਗਰਾਉਂ, ਹਾਂਜੀ।
ਕਿਹੜਾ ਪਿੰਡ ਆ?
ਜਗਰਾਉਂ, ਇੱਥੋਂ ਹੀ ਦਸ਼ਮੇਸ਼ ਨਗਰ, ਹਾਂਜੀ।
ਜਗਰਾਉਂ। ਤੁਹਾਡੀਆਂ ਨਾਲ ਵਾਲੀਆਂ ਭੈਣਾਂ, ਮਾਤਾ ਜੀ ਤੇ ਆਹ ਬਜ਼ੁਰਗ ਬਾਪੂ ਜੀ ਦੱਸ ਰਹੇ ਆ ਵੀ ਸਾਨੂੰ ਬੁਲਾ ਕੇ ਇੱਥੇ ਚਾਹ ਪਾਣੀ ਤੱਕ ਨਹੀਂ ਪੁੱਛਿਆ।
ਹਾਂਜੀ, ਇਹ ਪਾਰਸ਼ੈਲਿਟੀ ਜਿਹੜੇ ਵੰਡਣ ਵਾਲੇ ਆ ਨਾ, ਇਹੀ ਕਰਦੇ ਨੇ। ਆ ਜਿਹੜੇ ਆਪਣੇ ਦੇ ਰਹੇ ਨੇ ਸਮਾਨ, ਚਾਹ ਪਾਣੀ, ਉਹ ਉਹਨਾਂ 'ਚ ਫਰਕ ਹੈਗਾ, ਉਹ ਨਹੀਂ ਸਹੀ ਸਰਵ ਕਰਦੇ ਹੈਗੇ। ਹਾਂਜੀ, ਬਾਕੀ ਮੈਂ ਆਪਣੀ ਇੱਕ ਕੁਐਸਚਨ ਹੈਗਾ ਮੇਰਾ ਵੀ ਮੈਂ ਅਨਮੈਰਿਡ ਹੈਗੀ ਆ, ਫਰੀਡਮ ਫਾਈਟਰ ਦੀ ਬੇਟੀ ਆ, ਤੇ ਮੈਨੂੰ ਹਜੇ ਤੱਕ ਪੈਨਸ਼ਨ ਦੇ ਬਾਰੇ ਕਿਤੋਂ ਵੀ ਨਹੀਂ ਪਤਾ ਲੱਗਿਆ। ਮੈਂ ਬਹੁਤ ਲੋਕਾਂ ਨੂੰ ਪੁੱਛਿਆ ਵੀ ਨਹੀਂ ਲੱਗੀ, ਹਾਂਜੀ, ਨਹੀਂ ਲੱਗੀ।
ਤੁਹਾਡੀ ਪੈਨਸ਼ਨ ਨਹੀਂ ਲੱਗੀ?
ਕੁਛ ਵੀ ਨਹੀਂ ਪੁੱਛ, ਕੋਈ ਦੱਸਦਾ ਹੀ ਨਹੀਂਗਾ ਕਿਤੇ ਵੀ। ਸਾਰੇ ਦਫ਼ਤਰਾਂ 'ਚ ਪੁੱਛ ਲਿਆ, ਸਾਰੇ ਪੁੱਛ ਲਿਆ ਜੀ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ।
ਇੱਥੇ ਜਦੋਂ ਹੁਣ ਏਡੀਸੀ ਸਾਹਿਬ ਬੋਲੀ ਜਾਂਦੇ ਸੀ, ਏਡੀਸੀ ਸਾਹਿਬ ਨੇ ਤਾਂ ਸਰਕਾਰ ਦਾ ਐਡਾ ਵੱਡਾ ਚਿੱਠਾ ਪੜ੍ਹਤਾ, ਕਹਿੰਦੇ ਜੀ ਅਸੀਂ ਸੁਤੰਤਰਤਾ ਸੈਨਾਨੀਆਂ ਨੂੰ ਤੇ ਬਾਕੀ ਹੋਰ ਸਾਰਿਆਂ ਨੂੰ ਇੰਨੀਆਂ ਪੈਨਸ਼ਨਾਂ ਉਹਨਾਂ ਦੀਆਂ ਵਧਾ ਤੀਆਂ।
ਉਹ ਪੈਨਸ਼ਨ ਫਰੀਡਮ ਫਾਈਟਰ ਬਾਰੇ ਨਹੀਂ ਨਾ ਦੱਸਿਆ ਹੈਗਾ। ਜਿਹੜੀਆਂ ਇਹਨਾਂ ਦੀਆਂ ਲੜਕੀਆਂ ਅਨਮੈਰਿਡ ਹੈਗੀਆਂ ਨੇ, ਜਿਨ੍ਹਾਂ ਨੇ ਮੈਰਿਜ ਨਹੀਂ ਕਰਾਈ, ਤੇ ਉਹਨਾਂ ਨੂੰ ਪੈਨਸ਼ਨ ਅਲਾਉਡ ਹੈਗੀ ਆ। ਤੇ ਉਹ ਮੈਂ ਬਹੁਤ ਦੇਖੋ ਇੰਨੀ 79 ਇਅਰ।
ਮਤਲਬ ਅਨਮੈਰਿਡ ਹੋ?
ਹਾਂਜੀ, ਅਨਮੈਰਿਡ ਹੈ ਮੈਂ। ਹਾਂਜੀ, ਇਸ ਕਰਕੇ ਵੀ ਮੈਨੂੰ ਪੈਨਸ਼ਨ ਨਹੀਂ ਲੱਗੀ ਹੈਗੀ। ਮੈਂ ਬਹੁਤ ਵਾਰੀ ਸਾਰਿਆਂ ਨੂੰ ਪੁੱਛਿਆ।
ਤੁਹਾਡੇ ਪਰਿਵਾਰ ਚੋਂ ਹੋਰ ਦੀ ਲੱਗੀ ਹੋਵੇ ਕਿਸੇ ਦੀ?
ਨਹੀਂ, ਕਿਸੇ ਮੇਰੇ ਮਾਤਾ ਦੀ ਲੱਗੀ ਸੀ। ਬਾਊ ਜੀ ਦੀ ਡੈਥ ਹੋਈ ਹੈ ਨਾ ਮੇਰੇ ਪਿਤਾ ਜੀ ਦੀ, ਫਿਰ ਮਾਤਾ ਨੂੰ ਲੱਗੀ ਸੀ। ਮਾਤਾ ਤੋਂ ਬਾਅਦ ਮੈਨੂੰ ਪਹਿਲਾਂ ਤਾਂ ਬਹੁਤ ਦੇਰ ਮੈਨੂੰ ਪਤਾ ਨਹੀਂ ਲੱਗਿਆ ਹੈਗਾ। ਮੈਂ ਹਰਿਆਣੇ 'ਚ ਹੈਲਥ ਡਿਪਾਰਟਮੈਂਟ ਜੌਬ ਕੀਤੀ ਹੋਈ ਹੈਗੀ ਹੈ, ਤੇ ਉਸ ਤੋਂ ਬਾਅਦ ਮੈਨੂੰ ਇੱਥੇ ਆ ਕੇ ਜਦੋਂ ਪਤਾ ਲੱਗਿਆ, ਮੈਂ ਉਦੋਂ ਇੱਥੇ ਕੁਐਸਚਨ ਕੀਤਾ ਵੀ ਕਿਤੋਂ ਨਹੀਂ ਮੈਨੂੰ ਪਤਾ ਲੱਗਦਾ ਹੈਗਾ।
ਇਹ ਤਾਂ ਬਹੁਤ ਕਿਤੇ ਨਾ ਕਿਤੇ ਇੱਕ ਤੁਹਾਡੇ ਨਾਲ ਜਾਂ ਤੁਹਾਡੇ ਬਜ਼ੁਰਗਾਂ ਦੀ ਉਸ ਸ਼ਹਾਦਤ ਨਾਲ ਹੀ ਜਿਹੜਾ ਹੈਗਾ ਧੱਕਾ ਹੈਗਾ ਵੀ ਸਿੱਧਮ ਸਿੱਧਾ।
ਦੇਖੋ, ਪਤਾ ਹੀ ਨਹੀਂ ਚੱਲਿਆ। ਮੈਂ ਤਾਂ ਬਾਅਦ ਵਿੱਚ ਹੀ ਹੋਈ ਸੀ। ਪਹਿਲਾਂ ਦੋ ਬੇਬੀ ਛੱਡ ਕੇ ਗਏ ਸੀਗੇ। 7 ਸਾਲ ਸਾਨੂੰ ਕਹਿੰਦੇ ਸੀ ਵੀ ਮਰ ਗਏ, ਹੈ ਨਹੀਂ, ਕਿਤੇ ਵੀ ਨਹੀਂ ਹੈਗੇ, ਲਾਪਤਾ ਸੀਗੇ। ਫਿਰ ਇੱਥੋਂ ਜਗਰਾਉਂ ਤੋਂ ਜਦੋਂ ਗੱਡੀ ਲੰਘੀ ਭਰ ਕੇ, ਤੇ ਬਾਊ ਜੀ ਨੇ ਮੈਸੇਜ ਦਿੱਤਾ, ਕਿਸੇ ਨੂੰ ਮਿਲ ਗਿਆ ਵੀ ਮਤਲਬ ਵੀ ਕੋਈ ਜਾਣ ਪਛਾਣ ਦੇ ਵੀ ਸਾਡੇ ਘਰ ਸੁਨੇਹਾ ਲਾ ਦਿਓ ਵੀ ਮੈਂ ਆ ਗਿਆ, ਮੈਂ ਹੈਗਾ ਫਿਰੋਜ਼ਪੁਰ। ਅੱਗੇ ਲੰਘੇ ਸੀਗੇ ਉਧਰੋਂ ਸਿੰਗਾਪੁਰ ਤੋਂ, ਉਹਦੇ ਚ ਸਮੁੰਦਰ ਚ ਡੁੱਬ ਗਏ ਸੀ। ਮੇਰੇ ਪਿਤਾ ਜੀ ਪਾਗਲ ਹੋ ਗਏ ਸੀਗੇ। ਮੇਰੇ ਪਿਤਾ ਜੀ ਰੋਟੀ ਪਾਣੀ ਕੁਛ ਨਹੀਂ, ਘਾਹ ਫੂਸ ਕਹਿੰਦੇ ਅਸੀਂ ਖਾ ਕੇ ਗੁਜ਼ਾਰਾ ਕਰਦੇ ਹਾਂ। ਮਸਾਂ ਮੈਂ ਬੱਚਾ, ਮੈਨੂੰ ਕਿਸੇ ਨੇ ਰੱਸੀ ਪਾ ਕੇ ਸੁੱਟ ਕੇ ਤੇ ਮੈਨੂੰ ਬਚਾਇਆ ਸੀਗਾ। ਮੈਂ ਸਮੁੰਦਰ 'ਚ ਦਿਲ ਨਹੀਂ ਛੱਡਿਆ, ਕਹਿੰਦੇ ਮੈਂ ਤੈਰਦਾ ਰਿਹਾ ਵਿੱਚ। ਇੰਨੇ ਬਹੁਤ ਜਾਣੀ 10 7 ਸਾਲ ਅਸੀਂ ਮੇਰੀ ਮਾਤਾ ਇਕੱਲੇ ਹੀ ਰਹੇ ਦੋ ਬੱਚੇ ਲੈ ਕੇ।
ਸਾਡਾ ਮਤਲਬ ਸੁਣਦਿਆਂ ਮਨ ਭਰਦਾ ਹੈਗਾ ਜਿਸ ਤਰੀਕੇ ਨਾਲ ਤੁਹਾਡੇ ਬਜ਼ੁਰਗਾਂ ਨੇ ਦੇਸ਼ ਲਈ ਜਾਨ ਦਿੱਤੀ ਹੈ।
ਟਰੈਕਟਰਾਂ ਦੇ ਪਿੱਛੇ ਪੈ ਪੈ ਕੇ ਇਹਨਾਂ ਨੇ ਜੇਲ੍ਹਾਂ ਕੱਟੀਆਂ ਸਾਡੇ ਬਾਪੂ ਜੀ ਹਰਿਆ ਨੇ, ਹਨਾ, ਸਾਰਿਆਂ ਨੂੰ ਜੇਲ੍ਹਾਂ ਕੱਟ ਕੇ ਇਹੋ ਜਿਹਾ ਕੁਝ ਕਰਕੇ ਸਾਨੂੰ ਇੰਨਾ ਹੀ ਉਹਨਾਂ ਨੂੰ ਤਕਲੀਫਾਂ ਦਿੱਤੀਆਂ ਸਾਡੇ ਮਾਂ-ਬਾਪ ਨੂੰ, ਹਨਾ, ਇੱਕ ਗੋਰੇ ਜੇਲ੍ਹ ਯਾਦ ਕਰਾਉਣ ਦੀ ਖਾਤਰ। ਪਰ ਸਾਡੀ ਸੁਣਵਾਈ ਕੁਛ ਨਹੀਂ ਗੀ। ਸਾਨੂੰ ਕਹਿੰਦੇ ਸੀ ਵਾਰਸਾਂ ਨੂੰ ਪੈਨਸ਼ਨ ਦੇਵਾਂਗੇ, ਕੁਛ ਨਹੀਂ, ਕੁਛ ਨਹੀਂ ਦੇ ਰਹੇ।
ਤੁਹਾਨੂੰ ਵੀ ਪੈਨਸ਼ਨ ਨਹੀਂ ਮਿਲਦੀ?
ਨਾ ਨਾ, ਕੁਛ ਨਹੀਂ।
ਜਿਹੜੇ ਹੋਰ ਸੀਨੀਅਰ ਪਰਸਨ ਨੇ ਜਾਂ ਸਾਡੇ ਤੋਂ, ਮਤਲਬ ਸਾਡੀ ਤਾਂ ਇੱਥੇ ਕੋਈ ਬੁੱਕਤ ਨਹੀਂ ਹੈਗੀ, ਅਸੀਂ ਆ ਕੇ ਲੈ ਕੇ ਚਲੇ ਜਾਂਦੇ ਹਾਂ ਖੜਾ ਵਾ। ਬਾਕੀ ਉਹਨਾਂ ਨੂੰ ਡੱਬੇ ਵੀ ਸਪੈਸ਼ਲ ਅਲੱਗ ਨੇ, ਅਲੱਗ ਮਟੀਰੀਅਲ ਦੇ ਵਿੱਚ ਨੇ। ਸਾਨੂੰ ਇਸ ਵਾਰ ਤਾਂ ਮਾੜਾ ਮੋਟਾ ਚਾਹੇ ਦੇਤਾ ਹੋਵੇ ਸਹੀ, ਬਿਲਕੁਲ ਹੀ ਰੱਦੀ ਤੋਂ ਰੱਦੀ ਦੁਕਾਨਾਂ ਤੋਂ ਆ ਕੇ ਚੀਜ਼ਾਂ ਮਿਲਦੀਆਂ ਸਾਨੂੰ, ਸਮਾਨ ਆਹ।
ਤਾਂ ਬਹੁਤ ਮਨ ਦੁਖੀ ਹੁੰਦਾ ਇਹ ਤਸਵੀਰਾਂ ਦੇਖ ਕੇ। ਸਾਡੀਆਂ ਮਾਵਾਂ ਉਹਨਾਂ ਪਰਿਵਾਰਾਂ ਦੇ ਵਿੱਚੋਂ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ, ਜਿਨ੍ਹਾਂ ਦੇ ਬਾਪੂ ਹੋਰਿਆਂ ਨੇ ਇਸ ਦੇਸ਼ ਵਾਸਤੇ ਜਾਨਾਂ ਦਿੱਤੀਆਂ, ਦੇਸ਼ ਆਜ਼ਾਦ ਕਰਵਾਇਆ। ਅਜ਼ਾਦੀ ਘੁਲਾਟਿਆਂ ਦੀਆਂ ਪਰਿਵਾਰਾਂ ਦੀਆਂ ਮਾਵਾਂ, ਇਹਨਾਂ ਨੂੰ ਹਰ ਸਾਲ ਕੀ ਮਿਲਦਾ? ਸਿਰਫ ਲੱਡੂਆਂ ਦਾ ਡੱਬਾ ਤੇ ਲੋਈ ਤੇ ਇੱਕ ਗਲ 'ਚ ਹਾਰ ਪਾ ਕੇ ਇੱਕ ਸਰਟੀਫਿਕੇਟ ਦੇ ਕੇ ਤੋਰ ਦਿੱਤਾ ਜਾਂਦਾ। ਤੇ ਮਾਤਾ ਜੀ ਦੀ ਹਾਲੇ ਤੱਕ ਪੈਨਸ਼ਨ ਨਹੀਂ ਲੱਗੀ। ਇਹ ਮਾਤਾ ਜੀ ਗਵਾਹ ਨੇ, ਹਲੇ ਇਹਨਾਂ ਦੀ ਪੈਨਸ਼ਨ ਨਹੀਂ ਲੱਗੀ। ਇਹਨਾਂ ਨੇ ਆਪਣੇ ਪਿਤਾ ਜੀ ਦੀ ਜਿਹੜੀ ਹੈਗੀ ਸ਼ਹੀਦੀ ਤੋਂ ਬਾਅਦ ਆਪਣੇ ਪਰਿਵਾਰ ਨੂੰ ਸੰਭਾਲਣ ਵਾਸਤੇ ਮੈਰਿਜ ਨਹੀਂ ਕਰਵਾਈ ਤੇ ਹਾਲੇ ਪੈਨਸ਼ਨ ਲਈ ਤਰਸ ਰਹੇ ਨੇ। 77 78 ਸਾਲ ਹੋ ਗਏ ਦੇਸ਼ ਦੀ ਆਜ਼ਾਦੀ ਨੂੰ। ਆਹ ਸਾਡੇ ਦੇਸ਼ ਦਾ ਜਿਹੜਾ ਹਾਲ ਆ।
ਮੈਂ ਆਪਣੇ ਪਰਿਵਾਰ ਨੂੰ ਪਾਲਿਆ, ਜੋਬ ਨਹੀਂ ਕੀਤੀ, ਜੋਬ ਕਰਕੇ ਮੈਂ ਸਾਰਾ ਪਰਿਵਾਰ ਪਾਲਿਆ, ਸਭ ਦਾ ਸਭ ਕੁਝ ਕੀਤਾ ਸਾਰੇ ਪਰਿਵਾਰਾਂ ਦਾ। ਤੁਸੀਂ ਦੱਸੋ, ਅੱਜ ਤੱਕ ਮੈਂ ਆਪਣੇ ਕੋਲ ਪੈਸੇ ਵੀ ਨਹੀਂ ਰੱਖੇ ਹੈਗੇ।
ਕੋਈ ਨਹੀਂ ਮਾਤਾ ਜੀ, ਤੁਸੀਂ ਮਨ ਨਾ ਦੁਖੀ ਕਰੋ। ਜਿੱਥੋਂ ਤੱਕ ਅਸੀਂ ਹੋ ਸਕਦੇ ਦੁਆ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਗੱਲਬਾਤ।
ਹੋਣਾ ਚਾਹੀਦਾ, ਉਹਨਾਂ ਕੁ ਤਾਂ ਕਰਨਾ ਚਾਹੀਦਾ ਨਾ ਗਵਰਨਮੈਂਟ ਨੂੰ। ਹਾਂਜੀ, ਬਾਕੀ ਇਹ ਦੂਸਰਿਆਂ ਦੀ ਇੱਥੇ ਬੁੱਕਤ ਹੈਗੀ, ਉਹਨਾਂ ਨੂੰ ਵਧੀਆ ਸਭ ਕੁਝ ਦੇਣਾ, ਜਿਨ੍ਹਾਂ ਦੇ ਵਾਸਤੇ ਇੱਥੇ ਪ੍ਰੋਗਰਾਮ ਸ਼ੁਰੂ ਹੋਇਆ ਵਾ ਤੇ ਉਹਨਾਂ ਨੂੰ ਕੁਝ ਵੀ ਨਹੀਂ। ਅੱਜ ਉਹਨਾਂ ਨੇ ਸਭ ਨੇ ਪਰੇ ਪਰੇ ਇੱਕ ਪਾਣੀ ਦੀ ਬੋਤਲ ਬੱਚਾ ਚੱਕਣ ਲੱਗਿਆ, ਉਹ ਕਹਿੰਦਾ ਇਹਨਾਂ ਨੇ ਲੈ ਤਾਂ ਲਈ ਬੋਤਲ, ਇਹ ਕਾਕਾ ਪਾਣੀ ਜ਼ਿਆਦਾ ਪੀਂਦਾ ਵਾ। ਮੈਂ ਲੈ ਕੇ ਵੀ ਆਈ ਹਾਂ ਵੈਸੇ ਘਰੋਂ, ਆ ਦੇਖੋ ਬੋਤਲ ਹੈ
ਅਸੀਂ ਆਪਦੇ ਘਰੋਂ ਪਾਣੀ ਲੈ ਕੇ ਆਉਂਦੇ ਆ, ਘਰੋਂ ਪਾਣੀ, ਘਰੋਂ ਲਿਆ ਕੇ ਪਾਣੀ ਇੱਥੇ ਪੀਂਦੇ ਹੈਗੇ।
ਜੀ।
ਸਾਨੂੰ ਕੁਝ ਨਹੀਂ ਇੱਥੇ ਦਿੱਤਾ ਜਾਂਦਾ।
ਤਾਂ ਲੈ ਕੇ ਆਏ ਨੇ ਜ਼ਰੂਰ, ਪਰ ਉੱਧਰ ਲੋਕਾਂ ਨੂੰ
ਪਰ ਉਹ ਬੈਠੇ ਉਹਨਾਂ ਨੂੰ ਬਰਫੀਆਂ ਤੇ ਸਾਨੂੰ ਬਿਸਕੁਟ ਵੀ ਨਹੀਂ ਦਿੰਦੇ ਗੇ। ਇੱਕ ਜਣਾ
ਨਹੀਂ, ਖਾਣ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਵੈਸੇ ਤਾਂ।
ਸਤਿਕਾਰ ਹੁੰਦਾ ਮਾਤਾ ਜੀ, ਇੱਕ ਸਤਿਕਾਰ ਹੁੰਦਾ ਹੈਗਾ। ਕੋਈ ਚਾਹ ਦਾ ਭੁੱਖਾ ਨਹੀਂ ਹੁੰਦਾ, ਕੋਈ ਬਿਸਕੁਟਾਂ ਦਾ ਭੁੱਖਾ ਨਹੀਂ ਹੁੰਦਾ।
ਹਾਂਜੀ ਹਾਂਜੀ, ਕੋਈ।
ਪਰ ਇੱਥੇ ਕਿਤੇ ਨਾ ਕਿਤੇ ਨਮੋਸ਼ੀ ਹੁੰਦੀ ਆ, ਲਾਹਨਤ ਪੈਂਦੀ ਆ ਇਸ ਸਿਸਟਮ ਨੂੰ ਕਿ ਜਿੱਥੇ ਸਰਕਾਰ ਨੇ ਕਿਹਾ ਸੀ ਵੀਆਈਪੀ ਸਿਸਟਮ ਖਤਮ ਕਰ ਦਿਆਂਗੇ, ਉੱਥੇ ਵੀਆਈਪੀ ਸਿਸਟਮ ਤਾਂ ਤੁਸੀਂ ਦੇਖ ਸਕਦੇ ਹੋ ਜੋਰਾਂ ਤੇ ਆ, ਪਰ ਉਹ ਪਰਿਵਾਰ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਇਆ, ਆਹ ਦਿਨ ਲਿਆਂਦੇ ਕਿ ਅਸੀਂ ਆਜ਼ਾਦ ਹਵਾ ਦੇ ਵਿੱਚ ਸਾਹ ਲੈਣ ਸਕੀਏ।
ਭਗਵੰਤ ਮਾਨ ਨੂੰ ਇਹ ਗੱਲ ਕਹੋ, ਸਾਡੀਆਂ ਜਿਹੜੀਆਂ ਹੱਕ ਬਣਦੇ ਸਾਡੇ, ਸਾਨੂੰ ਸਾਡੇ ਦਿੱਤੇ ਜਾਣ, ਹੈ ਨਾ, ਸਾਰੀਆਂ ਸਾਡੀਆਂ ਮੰਗਾਂ ਪੂਰੀਆਂ ਕਰਨ।
ਕੀ ਕੀ ਮੰਗਾਂ ਨੇ ਮਾਤਾ ਜੀ?
ਹਾਂਜੀ, ਇੱਕ ਸਾਡੀ ਪੈਨਸ਼ਨ ਵਾਰਸਾਂ ਨੂੰ ਲੱਗੇ, ਦੋ ਤੇ ਦੋ ਸਾਰਿਆਂ ਨੂੰ ਲੱਗਣ ਪੈਨਸ਼ਨ ਲੱਗੇ, ਹੈ ਨਾ। ਇੱਕ ਨੂੰ ਰੁਜ਼ਗਾਰ ਮੇ ਕੋਈ ਜਿਹੜੇ ਪੜ੍ਹੇ ਲਿਖੇ ਜਵਾਕ ਆ ਉਹਨਾਂ ਨੂੰ ਨੌਕਰੀ ਦੇਵੇ, ਹੈ ਨਾ। ਇੱਕ ਸਾਡੇ ਕੀ ਨਾ ਹੁੰਦੇ, ਜੇ ਟੋਲ ਟੈਕਸ ਤੇ ਜਾਂਦੇ ਆ, ਜੇ ਗੱਡੀ ਲੈ ਕੇ ਜਾਂਦੇ ਆ, ਕਿਸੇ ਦੀ ਲੈ ਕੇ ਜਾਂਦੇ ਆ, ਤਾਂ ਉਹਨੇ ਕਹਿੰਦੇ ਟੋਲ ਟੈਕਸ ਘੰਟਾ ਘੰਟਾ ਲਵਾ ਦਿੰਦੇ ਆ ਸਾਡੇ ਉਹ ਟੋਲ ਟੈਕਸ ਵਾਲੇ, ਹੈ ਨਾ।
ਹੈ ਨਾ, ਬੱਸਾਂ ਵਾਲੇ ਸਾਨੂੰ ਭਜਾ ਭਜਾ ਚੜਾਉਂਦੇ ਹੈਗੇ, ਸਾਡੇ ਨਾਲੇ ਫ੍ਰੀ ਪਾਸ ਬਣੇ ਵੇ ਆ ਤੇ ਉਹ ਸਾਨੂੰ ਭਜਾ ਭਜਾ ਹੰਭਾ ਦਿੰਦੇ ਆ ਵੀ ਇੱਥੇ ਆ, ਇੱਥੇ ਅੱਜ ਖੜਾਉਣੀ ਨਹੀਂ ਬੱਸ, ਏਦਾਂ ਕਹਿੰਦੇ ਸਾਨੂੰ।
ਕਿਤੇ ਨਾ ਕਿਤੇ
ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਹੈ ਸਾਨੂੰ, ਉਹ ਇਹ ਸਾਡੀਆਂ ਮੰਗਾਂ ਪੂਰੀਆਂ ਕਰੇ। ਅਸੀਂ ਬਿਰਧ ਹੋਏ 72 ਸਾਲ ਆ, ਸਾਡੇ ਬੱਚਿਆਂ ਨੇ ਕੀ ਦੇਖਿਆਗਾ?
ਜੀ।
ਹੈਨਾ।
ਜੀ। ਸੋ ਇਹ ਤਸਵੀਰਾਂ ਨੇ ਉਹਨਾਂ ਪਰਿਵਾਰਾਂ ਦੀਆਂ ਜਿਨ੍ਹਾਂ ਪਰਿਵਾਰਾਂ ਦੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ, ਦੇਸ਼ ਆਜ਼ਾਦ ਕਰਵਾਇਆ। ਆਪਾਂ ਦੁਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਕ ਵਾਰੀ। ਪ੍ਰਧਾਨ ਜੀ, ਅਸੀਂ ਮਾਤਾ ਜੀ ਹੋਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਉਹ ਮਾਤਾ ਜੀ ਦੀ ਤਾਂ ਇੱਕ ਦੀ ਤਾਂ ਹਾਲੇ ਤੱਕ ਪੈਨਸ਼ਨ ਨਹੀਂ ਲੱਗੀ।
ਕਿਹੜੇ ਮਾਤਾ ਜੀ?
ਇੱਥੇ ਸਾਹਮਣੇ ਖੜੇ ਆ ਮਾਤਾ ਜੀ।
ਉਹ ਦੇਖੋ ਜੀ, ਗੱਲ ਇਹ ਕੀ ਆ, ਜਿਹੜੀ ਪੈਨਸ਼ਨ ਸਿਰਫ ਸਰਕਾਰ ਫਰੀਡਮ ਫਾਈਟਰਸ ਉਹਦੀ ਵਾਈਫ ਨੂੰ ਲੱਗਦੀ ਆ, ਤੀਸਰੀ ਪੀੜ੍ਹੀ ਤੱਕ ਉਹਨੂੰ ਲੱਗਦੀ ਆ ਜਿਹੜੀ ਕਿ ਮਤਲਬ ਕਿ ਅਨਮੈਰਿਡ ਹੋਵੇ।
ਮਾਤਾ ਜੀ ਅਨਮੈਰਿਡ ਹੀ ਨੇ।
ਨਹੀਂ, ਉਹ ਤੁਹਾਨੂੰ ਮੈਂ ਦੱਸਦਾ ਗੱਲ, ਅਨਮੈਰਿਡ ਇਹ ਆ ਵੀ ਉਹਨਾਂ ਦੀ ਪੈਨਸ਼ਨ ਦੇ ਪੂਰੇ ਕਾਗਜ਼ ਕਰ ਅਗਲੇ ਨੇ ਕਾਗਜ਼ ਪੱਤਰ ਪੂਰੇ ਕਰਨੇ ਹੁੰਦੇ ਆ, ਅਪਲਾਈ ਕਰਨਾ ਹੁੰਦਾ। ਜੇ ਆਪਾਂ ਅਪਲਾਈ ਨਾ ਕਰਾਂਗੇ ਤਾਂ ਫਿਰ ਪੈਨਸ਼ਨ ਥੋੜੀ ਸਰਕਾਰ ਨੇ ਘਰੇ ਆ ਕੇ ਦੇਣੀ ਆ। ਗਵਰਨਮੈਂਟ ਦੇ ਪੱਧਰ ਤੇ ਕੰਮ ਆ, ਉਹ ਆਪਦੇ ਐਪਲੀਕੇਸ਼ਨਾਂ ਦੇਣ, ਐਪਲੀਕੇਸ਼ਨ ਤੋਂ ਬਾਅਦ ਫਿਰ ਅਸੀਂ ਕਾਰਵਾਈ ਕਰਾ ਸਕਦੇ ਆ।
ਅੱਛਾ, ਕੋਈ ਹੁਣ ਤੁਸੀਂ ਆਪਦਾ ਕੋਈ ਇੱਥੇ ਇਤਰਾਜ਼, ਆਪਦਾ ਰੋਸ ਦਰਜ ਕਰਵਾਇਆ?
ਨਹੀਂ, ਰੋਸ ਅਸੀਂ ਦਰਜ ਨਹੀਂ ਕਰਾਇਆ। ਅਸੀਂ ਹੁਣ ਐਸਡੀਐਮ ਸਾਹਿਬ ਨੂੰ ਕੱਲ ਜਾਂ ਪਰਸੋਂ ਨੂੰ ਮਿਲਾਂਗੇ, ਫਿਰ ਅਸੀਂ ਉਹਨਾਂ ਨੂੰ ਇਹ ਲਿਖ ਕੇ ਵੀ ਦੇਵਾਂਗੇ ਵੀ ਜਿਹੜੇ ਪ੍ਰਬੰਧਕ ਆ ਉਹਨਾਂ ਨੂੰ ਸੱਦਿਆ ਵੀ ਜਾਊਗਾ ਫਿਰ ਵੀ ਜਿਨ੍ਹਾਂ ਨੇ ਚਾਹ ਦਾ ਪ੍ਰਬੰਧ ਕੀਤਾ ਸੀ ਉਹਨਾਂ ਦੀ ਫਿਰ ਉੱਥੇ ਮਤਲਬ ਕਿ ਉਹਨਾਂ ਦੀ ਹਾਜ਼ਰੀ ਲਵਾਵਾਂਗੇ ਉੱਥੇ ਦਫ਼ਤਰ 'ਚ ਐਸਡੀਐਮ ਸਾਹਿਬ ਦੇ।
ਆਵਾਂਗੇ
ਜੀ, ਆਵਾਂਗੇ, ਹਾਂ, ਪੂਰੀ ਆਊਗੀ ਸਾਡੀ ਟੀਮ ਆਊਗੀ ਪੂਰੀ। ਇਹ ਨਹੀਂ ਗੱਲ ਕੋਈ ਵੀ ਨਾ ਟੀਮ ਆਵੇ, ਪੂਰੀ ਟੀਮ ਆਊਗੀ।
ਸੋ ਫਰੀਡਮ ਫਾਈਟਰ ਪਰਿਵਾਰ, ਉਹ ਬਜ਼ੁਰਗ ਜਿਨ੍ਹਾਂ ਦੇ ਬਜ਼ੁਰਗਾਂ ਨੇ ਦੇਸ਼ ਲਈ ਆਜ਼ਾਦੀ ਦੀ ਲਈ ਜਾਨਾਂ ਦਿੱਤੀਆਂ, ਅੱਜ ਕਿਤੇ ਨਾ ਕਿਤੇ ਨਿਰਾਸ਼ ਨੇ ਜਾਂ ਰੋਸ ਆ ਕਿ ਇਹਨਾਂ ਦਾ ਮਾਣ ਸਨਮਾਨ ਨਹੀਂ ਹੋਇਆ, ਕੋਈ ਚਾਹ ਪਾਣੀ ਨਹੀਂ ਪੁੱਛੀ ਗਈ, ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਅਣਗਹਿਲੀ ਦਾ ਇਹ ਦੋਸ਼ ਲਾਉਂਦੇ ਨੇ। ਸੋ ਸਾਰਿਆਂ ਦੀ ਗੱਲਬਾਤ, ਸਾਰਿਆਂ ਦਾ ਪੱਖ ਤੁਸੀਂ ਸੁਣਿਆ। ਸੋ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਾਂਗੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕਿ ਜਿਹੜਾ ਇਹ ਰੋਸ ਪਾਇਆ ਗਿਆ ਉੱਥੇ ਕਿਤੇ ਨਾ ਕਿਤੇ ਕਿੱਥੇ ਕਮੀ ਰਹੀ ਆ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਮੈਂ ਹਰਜਿੰਦਰ ਸਿੱਧੂ।